ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਡਾਕਟਰ manmohan singh ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਇਸ ਵੇਲੇ Priyanka gandhi, Sonia Gandhi, Rahul Gandhi ਤਮਾਮ ਵੱਡੇ ਆਗੂ ਪਹੁੰਚ ਰਹੇ ਨੇ ਸ਼ਰਧਾਂਜਲੀ ਦੇਣ ਦੇ ਲਈ, ਮਹਾਨਾਇਕ ਨੂੰ ਸਿਜਦਾ ਕਰਨ ਲਈ। ਤੇ ਅੱਜ ਡਾਕਟਰ manmohan singh ਨੂੰ ਪੂਰਾ ਦੇਸ਼ ਨਮਨ ਕਰ ਰਿਹਾ ਹੈ। ਤਸਵੀਰਾਂ ਦੇ ਰਾਹੀਂ ਬਿਆਨ ਕਰ ਰਹੇ ਹਾਂ। Priyanka gandhi ਇਸ ਵੇਲੇ, Sonia Gandhi, Rahul Gandhi, ਦਿੱਗਜ ਆਗੂ ਕਾਂਗਰਸ ਦੇ ਟੌਪ ਲੀਡਰਸ਼ਿਪ ਇਸ ਵੇਲੇ ਮੌਜੂਦ ਹੈ।
मैं अंदर जा पाऊंगा,
ਡਾਕਟਰ manmohan singh ਦੀ ਧਰਮ ਪਤਨੀ ਗੁਰਸ਼ਰਨ ਕੌਰ ਦੇ ਨਾਲ ਹਮਦਰਦੀ ਜ਼ਾਹਿਰ ਕੀਤੀ ਜਾ ਰਹੀ ਹੈ। ਇਸ ਵੇਲੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਯੁੱਗ ਦਾ ਅੰਤ ਹੋ ਗਿਆ, ਕਿਉਂਕਿ ਰਾਜਨੇਤਾ ਤੋਂ ਵੱਧ ਅਰਥ ਸ਼ਾਸਤਰੀ ਦੇ ਤੌਰ ਤੇ ਪਹਿਚਾਣੇ ਜਾਂਦੇ ਰਹੇ ਨੇ ਡਾਕਟਰ manmohan singh. ਤੇ ਕਿਸ ਢੰਗ ਦੇ ਨਾਲ ਸਾਬਕਾ ਪ੍ਰਧਾਨ ਮੰਤਰੀ ਡਾਕਟਰ manmohan singh ਦੇ ਅੰਤਿਮ ਦਰਸ਼ਨਾਂ ਦੇ ਲਈ ਅੱਜ ਦਿੱਗਜ ਪਹੁੰਚ ਰਹੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਣ। ਇੱਕ ਯੁੱਗ ਦਾ ਅੰਤ ਹੋ ਗਿਆ, ਕਿਉਂਕਿ ਉੱਘੇ ਅਰਥ ਸ਼ਾਸਤਰੀ ਜਿਨ੍ਹਾਂ ਨੇ ਭਾਰਤ ਨੂੰ ਮਜ਼ਬੂਤ ਕਰਨ ਦੇ ਵਿੱਚ ਆਪਣਾ ਬਹੁਤ ਵੱਡਾ ਰੋਲ ਨਿਭਾਇਆ
मैं फिर अंदर नहीं आ पाऊंगा मैं फिर मैं अंदर नहीं आ पाऊंगा। नहीं आई।
ਤੇ ਉਹਨਾਂ ਦੀ ਅੱਜ ਹਰ ਕੋਈ ਤਾਰੀਫ ਕਰ ਰਿਹਾ ਹੈ, ਚਾਹੇ ਉਹ ਵਿਰੋਧੀ ਧਿਰ ਦੇ ਨਾਲ ਸੰਬੰਧਿਤ ਆਗੂ ਹੋਣ ਤੇ ਚਾਹੇ ਉਹ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਆਗੂ ਹੋਣ, ਚਾਹੇ ਕਿਸੇ ਨਾਲ ਉਹਨਾਂ ਦੇ ਕੋਈ ਮਤਭੇਦ ਵੀ ਰਹੇ ਹੋਣ ਵਿਚਾਰਕ ਤੌਰ ਤੇ, ਪਰ ਡਾਕਟਰ manmohan singh ਦਾ ਸਤਿਕਾਰ ਹਰ ਪਾਰਟੀ ਦੇ ਆਗੂ
चलो मैं बात अपनी वो है ना,
हाँ, तो उसको अंदर ले लीजिए फ़ोन, उसको रिलीज़ के लिए नहीं देना है।
ਕਰਦੇ ਰਹੇ ਨੇ। ਇਹ ਸਾਰੇ ਮੰਨਦੇ ਨੇ ਕਿ ਡਾਕਟਰ manmohan singh ਦੀ ਇੱਕ ਜੋ ਦੂਰ ਦ੍ਰਿਸ਼ਟੀ ਸੀ, ਉਸ ਨੇ ਦੇਸ਼ ਨੂੰ ਮਜ਼ਬੂਤੀ ਦੇ ਨਾਲ ਅੱਗੇ ਤੋਰਿਆ।
चलिए तो
ਤੇ ਇਸ ਵੇਲੇ ਤਸਵੀਰਾਂ Rahul Gandhi, Priyanka gandhi, Sonia Gandhi ਸਮੇਤ ਤਮਾਮ ਕਾਂਗਰਸ ਦੀ ਟੌਪ ਲੀਡਰਸ਼ਿਪ ਇਸ ਵੇਲੇ ਮੌਜੂਦ ਹੈ। ਅੰਤਿਮ ਦਰਸ਼ਨ ਕੀਤੇ ਜਾ ਰਹੇ ਨੇ। ਪਾਰਥਿਵ ਸਰੀਰ ਉਹਨਾਂ ਦਾ ਰੱਖਿਆ ਗਿਆ ਹੈ। ਨਿਮਰ ਸੁਭਾਅ ਦਾ ਹਰ ਕੋਈ ਮੁਰੀਦ ਸੀ ਤੇ ਆਪਣੀ ਸ਼ੇਰੋ ਸ਼ਾਇਰੀ ਰਾਹੀਂ ਉਹ ਜਵਾਬ ਵੀ ਦਿੰਦੇ ਰਹੇ, ਚਾਹੇ ਉਹ ਲੋਕ ਸਭਾ ਦੇ ਵਿੱਚ ਗੱਲ ਹੋਵੇ, ਸੰਸਦ ਦੇ ਵਿੱਚ। ਤੇ ਪ੍ਰੈਸ ਕਾਨਫਰੰਸ ਉਹਨਾਂ ਦੀ ਹਮੇਸ਼ਾ ਯਾਦ ਕੀਤੀ ਜਾਂਦੀ ਰਹੇਗੀ, ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਆਖਰੀ ਪ੍ਰੈਸ ਕਾਨਫਰੰਸ, ਜਿਸ ਦੇ ਵਿੱਚ ਖੁੱਲ੍ਹੇ ਤੌਰ ਤੇ ਮੀਡੀਆ ਦੇ ਸਵਾਲਾਂ ਦੇ ਜਵਾਬ ਦਿੰਦੇ ਨਜ਼ਰ ਆਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤੇ ਅੱਜ ਇੱਕ ਯੁੱਗ ਦਾ ਅੰਤ, ਸਾਬਕਾ ਪੀਐਮ ਡਾਕਟਰ manmohan singh ਦੇ ਅੰਤਿਮ ਦਰਸ਼ਨਾਂ ਲਈ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਪਹੁੰਚ ਰਹੇ ਨੇ। ਦਿੱਲੀ ਸਥਿਤ ਰਿਹਾਇਸ਼ ਤੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਗਈ ਹੈ। ਬਾਨਵੇਂ ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਵੀ ਸ਼ਰਧਾਂਜਲੀ ਉਹਨਾਂ ਨੂੰ ਦਿੱਤੀ ਗਈ ਹੈ। ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਰਾਹੀਂ ਵੀ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਪੁਰਾਣੀਆਂ ਤਸਵੀਰਾਂ, ਪੰਜਾਬ ਦੇ ਨਾਲ ਤਾਂ ਉਹਨਾਂ ਦਾ ਬੇਹੱਦ ਗਹਿਰਾ ਰਿਸ਼ਤਾ, ਕਿਉਂਕਿ ਪਾਕਿਸਤਾਨ ਤੋਂ ਪਰਿਵਾਰ ਆਇਆ, amritsar ਦੇ ਵਿੱਚ ਰਿਹਾ, ਮੁੱਢਲੀ ਪੜ੍ਹਾਈ ਉਹਨਾਂ ਨੇ ਕੀਤੀ, ਜਿਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਉਹ ਪ੍ਰੋਫੈਸਰ ਵੀ ਰਹੇ। ਤੇ ਜਿਸ ਢੰਗ ਦੇ ਨਾਲ ਇੱਕ ਬਹੁਤ ਪੜ੍ਹੇ ਲਿਖੇ ਅਰਥ ਸ਼ਾਸਤਰੀ ਦੇ ਵਜੋਂ ਜਾਣੇ ਜਾਂਦੇ ਨੇ ਡਾਕਟਰ manmohan singh, ਤੇ ਅੱਜ ਹਰ ਦੇਸ਼ ਵਾਸੀ ਉਹਨਾਂ ਨੂੰ ਯਾਦ ਕਰ ਰਿਹਾ, ਉਹਨਾਂ ਦੇ ਨਿਮਰ ਸੁਭਾਅ ਕਰਕੇ, ਉਹਨਾਂ ਦੀਆਂ ਨੀਤੀਆਂ ਕਰਕੇ, ਕਿਉਂਕਿ ਜਦੋਂ ਚਾਹੇ ਉਹ ਉੱਨੀ ਸੌ ਇਕਾਨਵੇਂ ਦੀ ਗੱਲ ਹੋਵੇ, ਦੇਸ਼ ਦੇ ਵਿੱਚ ਜਦੋਂ ਡਾਕਟਰ manmohan singh ਦੀਆਂ ਨੀਤੀਆਂ ਕੰਮ ਆਈਆਂ ਤੇ ਉਸ ਵੇਲੇ ਜੋ ਆਰਥਿਕ ਘਾਟੇ ਦੇ ਵਿੱਚੋਂ ਗੁਜ਼ਰ ਰਿਹਾ ਸੀ ਦੇਸ਼, ਉਸ ਨੂੰ ਮਜ਼ਬੂਤੀ ਵੱਲ ਲੈ ਕੇ ਗਏ, ਤੇ ਚਾਹੇ ਉਹ ਦੋ ਹਜ਼ਾਰ ਚਾਰ ਜਦੋਂ ਪ੍ਰਧਾਨ ਮੰਤਰੀ ਬਣੇ manmohan singh, ਹਾਲਾਂਕਿ ਦਸ ਸਾਲ ਦਾ ਕਾਰਜਕਾਲ ਉਹਨਾਂ ਦਾ ਰਿਹਾ ਤੇ ਬਹੁਤ ਸਾਰੇ ਲੋਕ ਉਹਨਾਂ ਨੂੰ ਐਕਸੀਡੈਂਟਲ ਪ੍ਰਧਾਨ ਮੰਤਰੀ ਵੀ ਕਹਿੰਦੇ ਰਹੇ ਨੇ, ਭਾਵੇਂ ਉਹਨਾਂ ਨੂੰ ਵਿਰੋਧੀਆਂ ਦੇ ਵੱਲੋਂ ਨਿਸ਼ਾਨੇ ਤੇ ਵੀ ਲਿਆ ਜਾਂਦਾ ਰਿਹਾ, ਪਰ ਡਾਕਟਰ manmohan singh ਦਾ ਇੱਕ ਆਪਣਾ ਅੰਦਾਜ਼ ਸੀ, ਆਪਣਾ ਨਿਮਰ ਸੁਭਾਅ ਸੀ ਉਹਨਾਂ ਦਾ। ਇਸ ਵੇਲੇ ਤਸਵੀਰਾਂ ਉਹਨਾਂ ਦੀ ਧਰਮ ਪਤਨੀ ਗੁਰਸ਼ਰਨ ਕੌਰ ਤੇ ਉਹਨਾਂ ਦੇ ਸਕੇ ਸੰਬੰਧੀ ਨੇੜਲੇ ਕਰੀਬੀ ਇਸ ਵੇਲੇ ਸ਼ੋਕ ਦੇ ਵਿੱਚ ਡੁੱਬੇ ਹੋਏ, ਚਾਹੇ ਉਹ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਹੋਣ, ਚਾਹੇ ਵਿਰੋਧੀ ਪਾਰਟੀਆਂ ਦੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਆਗੂ ਇਸ ਵੇਲੇ ਡਾਕਟਰ manmohan singh ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ ਨੇ। ਕੱਲ੍ਹ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਉਹਨਾਂ ਦੀ ਧੀ ਜੋ ਅਮਰੀਕਾ ਦੇ ਵਿੱਚ ਹੈ, ਉਸਨੇ ਅੱਜ ਸ਼ਾਮ ਤੱਕ ਆਉਣਾ ਹੈ ਤੇ ਉਸ ਤੋਂ ਬਾਅਦ ਅੰਤਿਮ ਸੰਸਕਾਰ ਕੀਤਾ ਜਾਵੇਗਾ ਡਾਕਟਰ manmohan singh ਦਾ। ਤੇ Sonia Gandhi, Rahul Gandhi, Priyanka gandhi ਸਮੇਤ ਤਮਾਮ ਲੀਡਰਸ਼ਿਪ ਇਸ ਵੇਲੇ ਤਸਵੀਰਾਂ ਦੇਖ ਰਹੇ ਹੋ ਤੁਸੀਂ, ਤਿਰੰਗੇ ਦੇ ਵਿੱਚ ਲਪੇਟਿਆ ਜਾ ਰਿਹਾ ਹੈ, ਸਨਮਾਨ ਦਿੱਤਾ ਜਾ ਰਿਹਾ ਹੈ ਡਾਕਟਰ manmohan singh ਨੂੰ। ਤਾਂ ਬੇਹੱਦ ਗਮਗੀਨ ਇਸ ਵੇਲੇ ਮਾਹੌਲ। ਬਾਨਵੇਂ ਸਾਲ ਦੀ ਉਮਰ ਦੇ ਵਿੱਚ ਡਾਕਟਰ manmohan singh ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ। ਭਾਰਤੀ ਅਰਥਚਾਰੇ ਦੇ ਮਹਾਨਾਇਕ ਨੂੰ ਸਿਜਦਾ ਕੀਤਾ ਜਾ ਰਿਹਾ ਹੈ। ਤਿਰੰਗੇ ਦੇ ਨਾਲ ਉਹਨਾਂ ਦੀ ਇਸ ਵੇਲੇ ਮ੍ਰਿਤਕ ਦੇਹ ਨੂੰ ਸਨਮਾਨ ਦਿੱਤਾ ਗਿਆ। ਤਾਂ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਅੱਜ ਇੱਕ ਯੁੱਗ ਦਾ ਅੰਤ ਹੋ ਰਿਹਾ ਹੈ। ਵੱਖ-ਵੱਖ ਸਿਆਸੀ ਆਗੂਆਂ ਦੇ ਵੱਲੋਂ ਵੀ ਉਹਨਾਂ ਦੀ ਜੋ ਜੀਵਨ ਹੈ, ਉਹਨਾਂ ਦੇ ਨਾਲ ਯਾਦਾਂ ਨੇ, ਉਹਨਾਂ ਦੇ ਨਾਲ ਜੋ ਅਨੁਭਵ ਨੇ, ਉਹਨਾਂ ਦੇ ਨਾਲ ਜੋ ਤਜਰਬੇ ਨੇ, ਉਹ ਆਪਣੇ ਸਾਂਝੇ ਕੀਤੇ ਜਾ ਰਹੇ ਨੇ। ਕਿਵੇਂ ਕਿਵੇਂ ਡਾਕਟਰ manmohan singh ਨੇ ਕਿਵੇਂ ਜੋ ਨਿਊਕਲੀਅਰ ਡੀਲ ਜਦੋਂ ਹੋਈ ਉਸ ਵੇਲੇ ਦਾ ਵਾਕਿਆ ਯਾਦ ਕੀਤਾ ਜਾ ਰਿਹਾ ਹੈ। ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਬਣੇ, ਉਸ ਤੋਂ ਬਾਅਦ ਮਨਰੇਗਾ ਉਹਨਾਂ ਦੇ ਵੱਲੋਂ ਸਕੀਮ ਲਿਆਂਦੀ ਗਈ, ਜਿਸ ਦੇ ਨਾਲ ਦੇਸ਼ ਵਾਸੀਆਂ ਨੂੰ, ਖਾਸ ਕਰ ਜੋ ਪਿੰਡਾਂ ਦੇ ਵਿੱਚ ਰਹਿੰਦੇ ਲੋਕ ਨੇ, ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਇਆ ਆਰਥਿਕ ਤੌਰ ਤੇ। ਇਸ ਤੋਂ ਬਿਨਾਂ ਆਧਾਰ ਦੀ ਜਦੋਂ ਗੱਲ ਕਰਦੇ ਹਾਂ ਤਾਂ ਵੀ ਡਾਕਟਰ manmohan singh ਨੂੰ ਯਾਦ ਕੀਤਾ ਜਾਂਦਾ ਹੈ, ਉਹ ਵੀ ਡਾਕਟਰ manmohan singh ਦੇ ਵੱਲੋਂ ਲਿਆਂਦਾ ਗਿਆ ਪ੍ਰੋਜੈਕਟ ਸੀ। ਤਾਂ ਇਸ ਢੰਗ ਦੇ ਨਾਲ ਡਾਕਟਰ manmohan singh ਜਦੋਂ ਉੱਨੀ ਸੌ ਇਕਾਨਵੇਂ ਦੀ ਆਰਥਿਕ ਨੀਤੀਆਂ ਦੀ ਗੱਲ ਹੁੰਦੀ ਹੈ, ਅਰਥਚਾਰੇ ਦੀ ਗੱਲ ਹੁੰਦੀ ਹੈ, ਕਿਉਂਕਿ ਉੱਘੇ ਅਰਥ ਸ਼ਾਸਤਰੀ ਹਾਲਾਂਕਿ ਸਿਆਸੀ ਤੌਰ ਤੇ ਜੇਕਰ ਉਹਨਾਂ ਦਾ ਕਾਰਜਕਾਲ ਦੇਖਿਆ ਜਾਵੇ, ਬਹੁਤੀ ਵਾਰ ਉਹ ਰਾਜ ਸਭਾ ਦੇ ਵਿੱਚ ਹੀ ਗਏ। ਇੱਕ ਵਾਰ ਜ਼ਰੂਰ ਉਹਨਾਂ ਦੇ ਵੱਲੋਂ ਲੋਕ ਸਭਾ ਚੋਣ ਲੜੀ ਗਈ ਸੀ, ਪਰ ਹਾਰ ਗਏ ਸੀ ਉਹ ਲੋਕ ਸਭਾ ਚੋਣ। ਤੇ ਡਾਕਟਰ manmohan singh ਦਾ ਜਾਣਾ ਇੱਕ ਯੁੱਗ ਦਾ ਅੰਤ, ਤੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਉਹਨਾਂ ਨੂੰ ਅੱਜ ਸ਼ਰਧਾਂਜਲੀ ਦੇ ਰਹੀਆਂ ਨੇ। ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਆਗੂ ਇਸ ਵੇਲੇ ਤਿਰੰਗੇ ਦੇ ਵਿੱਚ ਲਿਪਟੀ ਉਹਨਾਂ ਦੀ ਮ੍ਰਿਤਕ ਦੇਹ ਅੰਤਿਮ ਦਰਸ਼ਨਾਂ ਦੇ ਲਈ ਰੱਖੀ ਗਈ ਹੈ। ਡਾਕਟਰ manmohan singh ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਬਾਨਵੇਂ ਸਾਲ ਦੀ ਉਮਰ ਦੇ ਵਿੱਚ ਦਿੱਲੀ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਸੋਗ ਦੀ ਲਹਿਰ ਰਾਸ਼ਟਰਪਤੀ, ਉਪ ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੋਂ ਲੈ ਕੇ ਦੇਸ਼ ਦੇ ਸਾਰੇ ਵੱਡੇ ਆਗੂ, ਵੱਖ-ਵੱਖ ਹਸਤੀਆਂ ਡਾਕਟਰ manmohan singh ਦੀ ਦੇਹਾਂਤ ਤੇ ਦੁੱਖ ਜ਼ਾਹਿਰ ਕਰ ਰਹੀਆਂ ਨੇ। ਸਾਰੇ ਜੋ ਸਤਾਈ ਦਸੰਬਰ ਨੂੰ ਅੱਜ ਦੇ ਦਿਨ ਵਾਲੇ ਸਰਕਾਰੀ ਸਮਾਗਮ ਨੇ, ਉਹ ਰੱਦ ਕਰ ਦਿੱਤੇ ਗਏ ਨੇ। ਸੱਤ ਦਿਨ ਦਾ ਰਾਸ਼ਟਰੀ ਸ਼ੋਕ ਜਿਸ ਦਾ ਐਲਾਨ ਕੀਤਾ ਗਿਆ। ਕਾਂਗਰਸ ਦੇ ਵੱਲੋਂ ਵੀ ਸਾਰੇ ਆਪਣੇ ਪ੍ਰੋਗਰਾਮ ਰੱਦ ਕੀਤੇ ਗਏ ਨੇ। ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਡਾਕਟਰ manmohan singh ਦਾ ਸੰਸਕਾਰ ਕੀਤਾ ਜਾਣਾ ਹੈ। ਅਠਾਈ ਦਸੰਬਰ ਨੂੰ, ਯਾਨੀ ਕਿ ਕੱਲ੍ਹ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ ਤੇ ਛੱਬੀ ਦਸੰਬਰ ਤੋਂ ਇੱਕ ਜਨਵਰੀ ਤੱਕ ਰਾਸ਼ਟਰੀ ਸੋਗ ਵੀ ਰਹੇਗਾ। ਡਾਕਟਰ manmohan singh ਨੂੰ ਜਦੋਂ ਯਾਦ ਕੀਤਾ ਜਾਂਦਾ ਹੈ ਤਾਂ ਉਹਨਾਂ ਦੁਆਰਾ ਲਿਆਂਦੀਆਂ ਬਹੁਤ ਸਾਰੇ ਪ੍ਰੋਜੈਕਟ, ਬਹੁਤ ਸਾਰੀਆਂ ਸਕੀਮਾਂ, ਦੇਸ਼ ਨੂੰ ਅੱਗੇ ਲਿਜਾਣ ਵਾਲੀਆਂ ਸਕੀਮਾਂ ਦਾ ਜ਼ਿਕਰ ਹੁੰਦਾ ਹੈ। ਹਾਲਾਂਕਿ ਉਹਨਾਂ ਦੀ ਕੁਰਸੀ ਉਸ ਵੇਲੇ ਖਤਰੇ ਦੇ ਵਿੱਚ ਆ ਗਈ ਸੀ ਜਦੋਂ ਨਿਊਕਲੀਅਰ ਡੀਲ ਸੀ ਤੇ ਸਮਝੌਤਾ ਜਿਹੜਾ ਉਹਨਾਂ ਵੱਲੋਂ ਕੀਤਾ ਗਿਆ ਸੀ, ਪਰ ਉਹ ਆਪਣੇ ਫੈਸਲੇ ਤੇ ਅਟਲ ਸੀ ਕਿ ਇਹ ਨਿਊਕਲੀਅਰ ਡੀਲ ਜਿਹੜੀ ਹੈ ਉਹ ਦੇਸ਼ ਦੇ ਹਿੱਤ ਦੇ ਵਿੱਚ ਹੈ। ਤਾਂ ਵੱਖ-ਵੱਖ ਆਗੂ ਜਿਹੜੇ ਸ਼ਰਧਾਂਜਲੀ ਦੇ ਚੁੱਕੇ ਨੇ ਡਾਕਟਰ manmohan singh ਨੂੰ, ਉਹਨਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਬੀਜੇਪੀ ਦੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਉਹ ਮੌਜੂਦ ਨੇ। ਦੱਸ ਦਈਏ ਕਿ ਕੱਲ੍ਹ ਨੂੰ ਅਠਾਈ ਦਸੰਬਰ ਨੂੰ ਡਾਕਟਰ manmohan singh ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਕਾਂਗਰਸ ਦਫ਼ਤਰ ਦੇ ਵਿੱਚ ਸਵੇਰੇ ਅੱਠ ਵਜੇ ਤੋਂ ਦਸ ਵਜੇ ਤੱਕ ਅੰਤਿਮ ਦਰਸ਼ਨਾਂ ਲਈ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਣੀ ਹੈ ਤੇ ਕਾਂਗਰਸ ਦਫ਼ਤਰ ਤੋਂ ਹੀ ਅੰਤਿਮ ਯਾਤਰਾ ਉਹਨਾਂ ਦੀ ਕੱਢੀ ਜਾਣੀ ਹੈ।
आ, बिल्कुल आंचल, मैं सुबह सात बजे से यहाँ पर जो भारत के पूर्व प्रधानमंत्री।
ਤਾਂ ਇਸ ਵੇਲੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਇਸ ਵੇਲੇ ਸ਼ਰਧਾਂਜਲੀ ਦੇ ਰਹੇ ਨੇ ਡਾਕਟਰ manmohan singh ਨੂੰ, ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਨੇ। ਤਾਂ ਇਸ ਵੇਲੇ ਤਸਵੀਰਾਂ ਬੇਹੱਦ ਖਾਸ ਤਸਵੀਰਾਂ, ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਪਹੁੰਚੇ ਨੇ, ਪਰਿਵਾਰ ਦੇ ਨਾਲ ਹਮਦਰਦੀ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ। ਤਾਂ ਸ਼ਰਧਾਂਜਲੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਡਾਕਟਰ manmohan singh ਨੂੰ।
ਡਾਕਟਰ manmohan singh ਦੋ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਰਹੇ। ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਤੱਕ ਡਾਕਟਰ manmohan singh ਦੇ ਹੱਥ ਦੇ ਵਿੱਚ ਕਮਾਨ ਰਹੀ ਤੇ ਇਸ ਵੇਲੇ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਪਹੁੰਚੇ ਨੇ ਡਾਕਟਰ manmohan singh ਨੂੰ ਸ਼ਰਧਾਂਜਲੀ ਦੇਣ ਦੇ ਲਈ। ਬੇਹੱਦ ਗਮਗੀਨ ਮਾਹੌਲ ਹੈ, ਹਾਲਾਂਕਿ ਤਸਵੀਰਾਂ ਖੁਦ ਬਖੁਦ ਬਿਆਨ ਕਰ ਰਹੀਆਂ ਨੇ। ਇੱਕ ਸੰਨਾਟਾ ਪਸਰਿਆ ਹੋਇਆ, ਇੱਕ ਯੁੱਗ ਦਾ ਅੰਤ ਹੋਇਆ, ਐਡੀ ਵੱਡੀ ਸ਼ਖਸੀਅਤ ਦਾ ਚਲੇ ਜਾਣਾ। ਇਹ ਵੀ ਕਿਹਾ ਜਾ ਰਿਹਾ ਹੈ ਕਿ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਏ ਡਾਕਟਰ manmohan singh ਦਾ ਜਾਣਾ। ਅਰਥ ਸ਼ਾਸਤਰੀ ਦੇ ਵਜੋਂ ਜਾਣੇ ਜਾਂਦੇ ਡਾਕਟਰ manmohan singh, ਇਸੇ ਕਰਕੇ ਮੰਨਿਆ ਜਾ ਰਿਹਾ ਹੈ ਕਿ ਯੁੱਗ ਦਾ ਅੰਤ ਹੋ ਗਿਆ ਹੈ। ਤੇ ਇਸ ਵੇਲੇ ਤਸਵੀਰਾਂ ਦੇਖ ਸਕਦੇ ਹੋ ਦ੍ਰੋਪਦੀ ਮੁਰਮੂ। ਵੱਖ-ਵੱਖ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੋ ਬਿਆਨ ਕਰ ਰਹੀਆਂ ਨੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ ਜਾ ਰਿਹਾ ਹੈ। ਦ੍ਰੋਪਦੀ ਮੁਰਮੂ ਦੇਸ਼ ਦੇ ਰਾਸ਼ਟਰਪਤੀ ਪਹੁੰਚੇ ਨੇ। ਇਸ ਤੋਂ ਪਹਿਲਾਂ ਉਪ ਰਾਸ਼ਟਰਪਤੀ ਜਗਦੀਪ ਧਨਖੜ ਹੋਣ, ਚਾਹੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ।